ਪੰਜਾਬੀ ਦੇ ਵਿੱਚ ਕਹਿ ਲਈਏ ਕਿ ਅੰਦਰੋਂ ਕੀੜੇ ਬਿਲਬਿਲਾਉਂਦੇ ਨੇ। ਐਨ ਐਲ ਪੀ ਦੇ ਅਨੁਸਾਰ ਇੱਕ ਇਨਸਾਨ ਇੱਕੋ ਸਮੇਂ ਦੇ ਵਿੱਚ ਤਿੰਨ ਕਿਰਦਾਰ ਨਿਭਾ ਰਿਹਾ ਹੁੰਦਾ। ਪਹਿਲਾ ਉਹ ਜੋ ਸੋਚਦਾ ਹੈ, ਜੋ ਸੁਪਨੇ ਲੈਂਦਾ ਹੈ, ਜੋ ਫੈਸਲੇ ਲੈਂਦਾ। ਦੂਸਰਾ ਉਹ ਜੋ ਐਨਾਲਾਈਜ਼ ਕਰਦਾ ਹੈ, ਕ੍ਰਿਟਿਸਿਜ਼ਮ ਕਰਦਾ ਹੈ, ਔਰ ਤੀਸਰਾ ਉਹ ਜੋ ਉਸ ਸੁਪਨੇ ਤੇ ਜਾਂ ਉਸ ਸੋਚ ਤੇ, ਉਸ ਵਿਚਾਰ ਤੇ ਐਕਸ਼ਨ ਲੈਂਦਾ ਹੈ ਜਾਂ ਐਕਸ਼ਨ ਨਹੀਂ ਲੈਂਦਾ। ਉਦਾਹਰਣ ਦੇ ਤੌਰ ਤੇ ਜਦੋਂ ਕੋਈ ਵਿਅਕਤੀ ਸੋਚਦਾ ਹੈ ਕਿ ਮੈਂ ਬੀੜੀ ਪੀਣਾ, ਸਿਗਰਟ ਪੀਣਾ ਜਾਂ ਸ਼ਰਾਬ ਪੀਣਾ ਕੱਲ੍ਹ ਤੋਂ ਛੱਡ ਦਿਆਂ, ਇਹ ਪਹਿਲਾ ਪਰਸਨ ਹੈ, ਇਹ ਉਸਦਾ ਪਹਿਲਾ ਕਿਰਦਾਰ ਹੈ। ਦੂਸਰਾ ਕਿਰਦਾਰ ਉਸਦਾ ਕੀ ਹੈ? ਦੂਸਰਾ ਕਿਰਦਾਰ ਬੋਲਦਾ ਹੈ ਕਿ ਪਹਿਲਾਂ ਵੀ ਬਹੁਤ ਕਸਮਾਂ ਖਾਧੀਆਂ ਨੇ, ਪਹਿਲਾਂ ਵੀ ਬਹੁਤ ਸੋਚਿਆ ਹੈ, ਪਹਿਲਾਂ ਵੀ ਕਿੰਨੀ ਵਾਰੀ ਛੱਡ ਕੇ ਦੇਖਿਆ ਹੈ, ਛੱਡਿਆ ਤਾਂ ਜਾਂਦਾ ਨਹੀਂ, ਜਾਂ ਛੱਡਣ ਨਾਲ ਤਕਲੀਫ ਹੋਏਗੀ, ਕਿਤੇ ਸਮੱਸਿਆ ਨਾ ਵੱਧ ਜੇ, ਕਿਤੇ ਸਰੀਰ ਨੂੰ ਤੋੜ ਲੱਗਣੀ ਨਾ ਸ਼ੁਰੂ ਹੋ ਜੇ। ਇਸ ਤਰ੍ਹਾਂ ਦੇ ਵਿਚਾਰ ਮਨ ਦਿੰਦਾ ਹੈ, ਇਸ ਤਰ੍ਹਾਂ ਦਾ ਵਿਚਾਰ ਸਾਡਾ ਦੂਜਾ ਕਿਰਦਾਰ ਸਾਡੇ ਸਾਹਮਣੇ ਰੱਖਦਾ ਹੈ। ਜਾਂ ਹੋ ਸਕਦਾ ਉਹ ਪੋਜ਼ਿਟਿਵ ਵੀ ਸੋਚੇ ਕਿ ਇਹ ਹਾਂ, ਜੇਕਰ ਯਾਰ ਮੈਂ ਛੱਡ ਦਿੱਤਾ ਤਾਂ ਬਹੁਤ ਵਧੀਆ ਹੋਏਗਾ, ਮੇਰੇ ਪਰਿਵਾਰ ਦੇ ਵਿੱਚ ਸ਼ਾਂਤੀ ਬਣੀ ਰਹੇਗੀ, ਮੇਰੇ ਪੈਸੇ ਬਚਣਗੇ, ਮੇਰੇ ਬੱਚੇ ਮੈਨੂੰ ਆਦਰਸ਼ ਮੰਨਣਗੇ। ਹੋ ਸਕਦਾ ਉਹ ਏਦਾਂ ਵੀ ਸੋਚੇ। ਪਰ ਜਦੋਂ ਹੀ ਉਹ ਸਮਾਂ ਆਉਂਦਾ ਹੈ ਜਾਂ ਮਨ ਦੇ ਵਿੱਚ ਭਲ ਉੱਠਦੀ ਹੈ ਜਾਂ ਮਨ ਦੇ ਵਿੱਚ ਭਾਵਨਾ ਆਉਂਦੀ ਹੈ, ਪੰਜਾਬੀ ਦੇ ਵਿੱਚ ਕਹਿ ਲਈਏ ਕਿ ਅੰਦਰੋਂ ਕੀੜੇ ਬਿਲਬਿਲਾਉਂਦੇ ਨੇ, ਤਾਂ ਫਿਰ ਉਹ ਸੋਚਾਂ, ਉਹ ਸੁਪਨੇ, ਉਹ ਕਸਮਾਂ ਹਵਾ ਹੋ ਜਾਂਦੀਆਂ ਨੇ ਤੇ ਇਨਸਾਨ ਆਪਣੀ ਉਸ ਆਦਤ ਨੂੰ ਮਜਬੂਰਨ ਬਣਾਈ ਰੱਖਦਾ ਔਰ ਫਿਰ ਉਸ ਆਦਤ ਨੂੰ ਉਹ ਬਣਾਈ ਰੱਖਣ ਦੇ ਵਿੱਚ ਹੋਰ ਆਪਣੇ ਆਪ ਨੂੰ ਮਜਬੂਰ ਮਹਿਸੂਸ ਕਰਦਾ ਕਿ ਵੀ ਹੁਣ ਮੈਂ ਕੀ ਕਰਾਂ, ਮੈਥੋਂ ਤਾਂ ਇਹ ਆਦਤ ਛੁੱਟ ਹੀ ਨਹੀਂ ਰਹੀ, ਮੈਂ ਤਾਂ ਬੜਾ ਮਜਬੂਰ ਹਾਂ, ਇਹ ਤਾਂ ਹੁਣ ਜ਼ਿੰਦਗੀ ਦੇ ਨਾਲ ਹੀ ਜਾਊ, ਇਹ ਲੱਗਦਾ ਹੈ, ਇਹ ਉਹ ਸੋਚਦਾ ਹੈ। ਪਰ ਦੋਸਤੋ, ਅਜਿਹਾ ਨਹੀਂ। ਅਸੀਂ ਜੇ ਚਾਹੀਏ ਤਾਂ ਅਸੀਂ ਇਹ ਜੋ ਤਿੰਨੋਂ ਕਿਰਦਾਰ ਹਨ, ਇਹਨਾਂ ਤਿੰਨੋਂ ਕਿਰਦਾਰਾਂ ਦੇ ਵਿੱਚ ਸਾਡੀ ਅਲਾਈਨਮੈਂਟ ਨਹੀਂ ਹੈ। ਅਸੀਂ ਉਸ ਅਲਾਈਨਮੈਂਟ ਨੂੰ ਜੇਕਰ ਕ੍ਰੀਏਟ ਕਰ ਲਈਏ, ਉਸ ਨੂੰ ਅਸੀਂ ਇੱਕ ਦਿਸ਼ਾ ਦੇ ਵਿੱਚ ਲੈ ਆਈਏ, ਤਾਂ ਅਸੀਂ ਨਿਸ਼ਚਿਤ ਹੀ ਉਹ ਪ੍ਰਾਪਤ ਕਰ ਸਕਦੇ ਹਾਂ ਜੋ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਸਾਡਾ ਦੂਜਾ ਕਿਰਦਾਰ ਹੈ ਕ੍ਰਿਟਿਕ ਦਾ, ਉਸ ਕ੍ਰਿਟਿਕ ਨੂੰ ਸ਼ਾਂਤ ਕਰਨਾ ਬਣਦਾ ਹੈ। ਜੇਕਰ ਉਹ ਸਾਨੂੰ ਨੈਗੇਟਿਵ ਕ੍ਰਿਟਿਸਿਜ਼ਮ ਦਿੰਦਾ ਹੈ, ਯਾਨੀ ਕਿ ਨਕਾਰਾਤਮਕ ਵਿਚਾਰ ਦਿੰਦਾ ਹੈ, ਤਾਂ ਸਾਡੇ ਮਨ ਦੇ ਵਿੱਚ ਜਾਂ ਸਾਡੇ ਕੋਲੇ ਇੰਨੇ ਸੋਲਿਡ, ਇੰਨੇ ਚੰਗੇ ਪੋਜ਼ਿਟਿਵ ਵਿਚਾਰ ਹੋਣੇ ਚਾਹੀਦੇ ਹਨ ਕਿ ਸਾਡਾ ਜਿਹੜਾ Critic Mind ਹੈ, ਜਿਹੜਾ ਸਾਡਾ ਨਕਾਰਾਤਮਕ ਜਾਂ ਕਹਿ ਲਓ ਕਿ ਐਨਾਲਾਈਜ਼ ਕਰਨ ਵਾਲਾ ਕਿਰਦਾਰ ਹੈ, ਉਹ ਛੋਟਾ ਪੈ ਜਾਵੇ, ਉਸ ਦੇ ਕੋਲੇ ਦਲੀਲਾਂ ਖਤਮ ਹੋ ਜਾਣ। ਇੰਨੇ ਸਾਡੇ ਕੋਲੇ ਸੋਲਿਡ ਵਿਚਾਰ ਹੋਣੇ ਚਾਹੀਦੇ। ਜਦੋਂ ਅਸੀਂ ਉਸ ਨੂੰ ਸ਼ਾਂਤ ਕਰ ਦੇਵਾਂਗੇ ਤਾਂ ਜੋ ਸੋਚਣ ਵਾਲਾ ਹੈ ਅਤੇ ਜੋ ਕਰਨ ਵਾਲਾ ਹੈ, ਉਹਨਾਂ ਦੋਨਾਂ ਦੇ ਵਿੱਚ ਅਲਾਈਨਮੈਂਟ ਹੋ ਜਾਵੇ ਔਰ ਜਿਹੜਾ ਐਨਾਲਾਈਜ਼ ਕਰਨ ਵਾਲਾ ਮਨ ਹੈ, ਯਾਨੀ ਕਿ ਕ੍ਰਿਟਿਸਿਜ਼ਮ ਕਰਨ ਵਾਲਾ ਜਿਹੜਾ ਮਨ ਹੈ, ਉਹ ਸ਼ਾਂਤ ਹੋ ਜਾਵੇ। ਸੋ ਦੋਸਤੋ, ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਇਸ ਵਿਵਹਾਰ ਨੂੰ, ਇਸ ਤਰ੍ਹਾਂ ਦੇ ਕਿਰਦਾਰ ਨੂੰ, ਇਹਨਾਂ ਸਾਡੇ ਮਨ ਦੇ ਕਿਰਦਾਰਾਂ ਨੂੰ ਜ਼ਰੂਰ ਸਮਝੀਏ, ਜ਼ਰੂਰ ਜਾਣੀਏ ਤੇ ਜਾਣ ਕੇ ਉਹਦੇ ਪ੍ਰਤੀ ਜਾਗਰੂਕ ਹੋ ਕੇ ਜੋ ਸਾਡੇ ਵਾਸਤੇ ਸਹੀ ਹੈ, ਜੋ ਸਾਡੇ ਵਾਸਤੇ ਚੰਗਾ ਹੈ, ਜੋ ਸਾਡੇ ਪਰਿਵਾਰ ਵਾਸਤੇ ਚੰਗਾ ਹੈ, ਜੋ ਸਾਡੇ ਸਮਾਜ ਵਾਸਤੇ ਚੰਗਾ ਹੈ, ਉਸ ਦੇ ਉੱਤੇ ਅਸੀਂ ਵਰਕ ਕਰੀਏ ਤੇ ਆਪਣੇ ਨੈਗੇਟਿਵ Critic Mind ਨੂੰ ਅਸੀਂ ਸ਼ਾਂਤ ਕਰੀਏ। Thank you so much. ਸ਼ੁਕਰੀਆ।